Hello, good morning friends. BCom 5th semester ਦਾ ਜਿਹੜਾ ਲਾਜ਼ਮੀ punjabi ਦਾ ਸਬਜੈਕਟ ਆ, ਉਹਦੇ ਸੈਕਸ਼ਨ ਏ ਦੇ ਵਿੱਚ ਟੋਟਲ 10 ਕਹਾਣੀਆਂ ਹਨ ਤੇ ਅੱਜ ਆਪਾਂ ਫਸਟ ਕਹਾਣੀ ਕਰਾਂਗੇ, ਜਿਸ ਦਾ ਨਾਮ ਹੈ ਅਰਜਨ ਸ਼ੇਰ ਗਡੀਰਨਾ। ਅਰਜਨ ਸ਼ੇਰ ਗਡੀਰਨਾ ਕਹਾਣੀ ਜਿਹੜੀ ਆ, ਉਹ ਪ੍ਰੇਮ ਪ੍ਰਕਾਸ਼ ਦੁਆਰਾ ਲਿਖੀ ਗਈ ਆ। ਇਸ ਕਹਾਣੀ ਦਾ ਵਿਸ਼ਾ ਮੌਤ ਦੇ ਬਿਸਤਰੇ ਉੱਤੇ ਪਏ ਇੱਕ ਉੱਚੀ ਜਾਤੀ ਦੇ ਆਦਮੀ ਦੀ ਮਾਨਸਿਕ ਅਵਸਥਾ ਹੈ। ਕਹਾਣੀ ਵਿੱਚ ਰਿਟਾਇਰਡ ਸਕੂਲ ਮਾਸਟਰ ਚਾਚਾ ਜੀ ਮੌਤ ਦੇ ਬਿਸਤਰੇ ਉੱਤੇ ਪਏ ਸਨ। ਘਰ ਵਿੱਚ ਉਹਨਾਂ ਦੀ ਪਤਨੀ ਤੇ ਧੀ ਗੋਮਤੀ ਉਹਨਾਂ ਦੀ ਸੇਵਾ ਕਰ ਰਹੇ ਹਨ। ਇਸ ਤੋਂ ਇਲਾਵਾ ਉਹਨਾਂ ਦਾ ਭਤੀਜਾ ਗੁਰਦੇਵ, ਜੋ ਕਿ ਇੰਗਲੈਂਡ ਤੋਂ ਆਇਆ ਹੈ, ਵੀ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹੈ। ਉਹਨਾਂ ਦੀ ਪਤਨੀ ਪਾਠ ਕਰ ਰਹੀ ਹੈ। ਇੱਕ ਆਮ ਭਾਰਤੀ ਵਾਂਗ ਉਹਨਾਂ ਨੂੰ ਵੀ ਮੌਤ ਤੋਂ ਬਹੁਤ ਡਰ ਲੱਗਦਾ ਸੀ ਤੇ ਇਸ ਡਰ ਨੂੰ ਘਟਾਉਣ ਲਈ ਉਹ ਆਤਮਾ ਦੇ ਅਮਰ ਹੋਣ ਤੇ ਸਰੀਰ ਦੇ ਨਾਸ਼ਮਾਨ ਹੋਣ ਦੇ ਗੀਤਾ ਗਿਆਨ ਜਾਂ ਹੋਰ ਕਿਸੇ ਧਰਮ ਉਪਦੇਸ਼ ਦਾ ਸਹਾਰਾ ਲੈਂਦੇ ਹਨ। ਮੌਤ ਨੂੰ ਸਾਹਮਣੇ ਦੇਖ ਕੇ ਉਹਨਾਂ ਨੂੰ ਮਿਰਜ਼ਾ ਗਾਲਿਬ ਦੇ ਸ਼ੇਅਰ ਵਿਚਲੀ ਗੱਲ ਯਾਦ ਆਉਂਦੀ ਹੈ ਕਿ ਜ਼ਿੰਦਗੀ ਵਿੱਚ ਮੌਤ ਤੋਂ ਇਲਾਵਾ ਹੋਰ ਕਿਸੇ ਵੀ ਦੁੱਖ ਦਾ ਕੋਈ ਇਲਾਜ ਨਹੀਂ, ਪਰ ਉਹ ਮੌਤ ਦੇ ਡਰ ਨੂੰ ਘਟਾਉਣ ਦੇ ਲਈ ਇਹ ਕਹਿ ਸਕਦੇ ਹਨ ਕਿ ਜ਼ਿੰਦਗੀ ਦੇ ਸਮੇਂ ਨੇ ਸਵੇਰ ਤੱਕ ਬਲਣਾ ਹੈ। ਇਸ ਤਰ੍ਹਾਂ ਮੌਤ ਨੂੰ ਸਵੇਰ ਆਖ ਕੇ ਉਸ ਦੇ ਡਰ ਤੋਂ ਮੁਕਤ ਹੋਣ ਦੀ ਕੋਸ਼ਿਸ਼ ਕਰਦੇ ਹਨ। ਉਹਨਾਂ ਦੇ ਘਰ ਵਿੱਚ ਇੱਕ ਕੁੱਤਾ ਸੀ, ਜਿਸ ਦਾ ਨਾਮ ਭੂਰੂ ਸੀ। ਉਹ ਬਹੁਤ ਹੀ ਬਿਮਾਰ ਸੀ, ਇੱਥੋਂ ਤੱਕ ਕਿ ਉਸਨੇ ਖਾਣਾ ਪੀਣਾ ਵੀ ਛੱਡ ਦਿੱਤਾ ਸੀ। ਉਸਦੀ ਇਸ ਤਰ੍ਹਾਂ ਦੀ ਹਾਲਤ ਦੇਖ ਕੇ ਚਾਚਾ ਜੀ ਦੇ ਮਨ ਦੇ ਵਿੱਚ ਆਪਣੀ ਹਾਲਤ ਦੇ ਵਿਗੜਨ ਦਾ ਵਹਿਮ ਪੈਂਦਾ ਹੈ। ਉਹਨਾਂ ਨੂੰ ਆਪਣੀ ਤੇ ਭੂਰੂ ਦੀ ਮੌਤ ਨੇੜੇ ਆਉਂਦੀ ਜਾਪਦੀ ਹੈ। ਆਪਣੇ ਇਸ ਡਰ ਨੂੰ ਖਤਮ ਕਰਨ ਦੇ ਲਈ ਉਹ ਪੁਨਰ ਜਨਮ ਸੰਬੰਧੀ ਵਿਚਾਰਾਂ ਦਾ ਵੀ ਸਹਾਰਾ ਲੈਂਦੇ ਹਨ, ਜਦਕਿ ਪਹਿਲਾਂ ਉਹ ਕਦੇ ਪੁਨਰ ਜਨਮ ਸੰਬੰਧੀ ਵਿਸ਼ਵਾਸ ਹੀ ਨਹੀਂ ਕਰਦੇ ਸੀ। ਉਸ ਨੂੰ ਹੁਣ ਇਸ ਤਰ੍ਹਾਂ ਲੱਗਣ ਲੱਗ ਗਿਆ ਸੀ ਕਿ ਪੁਨਰ ਜਨਮ ਦਾ ਸੰਬੰਧ ਚੰਗੇ ਮਾੜੇ ਕਰਮਾਂ ਦੇ ਨਾਲ ਹੈ। ਬ੍ਰਾਹਮਣ ਹੋਣ ਕਰਕੇ ਉਸਨੂੰ ਇਹ ਵੀ ਵਹਿਮ ਪੈਂਦਾ ਹੈ ਕਿ ਉਸਨੇ ਤੇ ਉਸਦੇ ਪੂਰਵਜਾਂ ਨੇ ਹੋਰ ਜਾਤੀ ਦੇ ਲੋਕਾਂ ਨੂੰ ਨੀਵਾਂ ਸਮਝਣ ਦਾ ਵੀ ਪਾਪ ਕੀਤਾ ਹੈ। ਹੁਣ ਉਹ ਇਸ ਦਾ ਪਸ਼ਚਾਤਾਪ ਕਰਕੇ ਮੁੜ ਮਨੁੱਖ ਜਨਮ ਦੇ ਵਿੱਚ ਆਉਣਾ ਚਾਹੁੰਦੇ ਹਨ। ਉਹ ਇਸ ਪਸ਼ਚਾਤਾਪ ਕਰਨ ਦੇ ਲਈ ਡਾਕਟਰਾਂ ਦੀ ਨਸੀਹਤਾਂ ਦਾ ਵੀ ਪਰਵਾਹ ਨਹੀਂ ਕਰਦੇ ਤੇ ਗੁਰਦੇਵ ਨੂੰ ਹੁੱਕਾ ਤਿਆਰ ਕਰਨ ਦੇ ਲਈ ਕਹਿੰਦੇ ਹਨ। ਫਿਰ ਉਹ ਉੱਠ ਕੇ ਹੁੱਕਾ ਪੀਣ ਲੱਗ ਜਾਂਦੇ ਹਨ, ਬੇਸ਼ੱਕ ਉਹਨਾਂ ਦਾ ਖੰਘ ਦੇ ਨਾਲ ਬੁਰਾ ਹਾਲ ਹੋ ਜਾਂਦਾ ਹੈ। ਫਿਰ ਉਹ ਘਰ ਦੀਆਂ ਖਾਨਦਾਨੀ ਚੀਜ਼ਾਂ ਦੀ ਵੰਡ ਦੀ ਗੱਲ ਕਰਦੇ ਹਨ ਤੇ ਖਾਨਦਾਨ ਦੇ ਖਿਲਰਨ ਤੇ ਸੰਸਾਰ ਦੇ ਮੇਲੇ ਤੋਂ ਵਿਛੜਨ ਦੀ ਗੱਲ ਨੂੰ ਯਾਦ ਕਰਕੇ ਰੋ ਪੈਂਦੇ ਹਨ। ਭੂਰੂ ਦੇ ਸਰੀਰ ਵਿੱਚੋਂ ਬੂ ਆਉਂਦੀ ਦੇਖ ਕੇ ਤੇ ਉਸਨੂੰ ਉਸਦੇ ਨੇੜੇ ਆ ਰਹੀ ਮੌਤ ਦਾ ਸੰਕੇਤ ਸਮਝ ਕੇ ਉਹ ਆਪਣੇ ਮੂੰਹ ਉੱਤੇ ਆ ਰਹੀ ਮੌਤ ਦੇ ਸੰਕੇਤ ਦੇਣ ਵਾਲੀ ਸੋਜ 'ਤੇ ਹੱਥ ਫੇਰਦੇ ਹਨ ਤੇ ਅਰਜਨ ਸ਼ੇਰ ਗਡੀਰਨਾ ਗਾ ਕੇ ਪਰਲੋਕ ਵੱਲ ਆਪਣੀ ਤਿਆਰੀ ਸਮਝਦੇ ਹਨ। ਉਸ ਨੂੰ ਜਾਗਦਿਆਂ ਸੋਚਾਂ ਤੰਗ ਕਰਦੀਆਂ ਹਨ ਤੇ ਰਾਤ ਨੂੰ ਸੁਪਨੇ ਡਰਾਉਂਦੇ ਹਨ। ਉਹ ਗੁਰਦੇਵ ਨੂੰ ਆਪਣੀ ਵਸੀਅਤ ਲਿਖਾਉਂਦੇ ਹਨ ਤੇ ਆਪਣੀ ਜਾਇਦਾਦ ਦੇ ਵਾਰਸਾਂ ਬਾਰੇ ਦੱਸਦੇ ਹਨ। ਉਹ ਗੁਰਦੇਵ ਨੂੰ ਆਪਣੀ ਮੌਤ ਮਗਰੋਂ ਬ੍ਰਾਹਮਣਾਂ ਨੂੰ ਦਾਨ ਪੁੰਨ ਕਰਨ, ਸ਼ਰਾਧ ਕਰਨ ਤੇ ਆਪਣੇ ਫੁੱਲ ਗੰਗਾ ਵਿੱਚ ਪਾਉਣ ਦੀ ਮਨਾਹੀ ਕਰਦੇ ਹਨ। ਉਹ ਆਪਣੇ ਆਪ ਨੂੰ ਤਿੰਨ ਵਰਨਾਂ ਨੂੰ ਨੀਚਾ ਦਰਸਾਉਣ ਵਾਲੇ ਬ੍ਰਾਹਮਣਾਂ ਨਾਲੋਂ ਵੱਖਰਾ ਦਰਸਾਉਣ ਦੇ ਲਈ ਆਪਣੇ ਫੁੱਲ ਸਤਲੁਜ ਵਿੱਚ ਪਾਉਣ ਲਈ ਕਹਿੰਦੇ ਹਨ, ਜਿੱਥੇ ਸ਼ਹੀਦ ਭਗਤ ਸਿੰਘ ਜੀ ਦੇ ਪਾਏ ਗਏ ਸਨ। ਇਸ ਤੋਂ ਇਲਾਵਾ ਉਹ ਇੱਕ ਮੋਟੀ FD Gurdev ਦੇ ਨਾਮ ਕਰ ਦਿੰਦੇ ਹਨ ਤੇ ਉਸ ਦੇ ਵਿਆਜ ਨੂੰ ਗਰੀਬ ਬੱਚਿਆਂ ਦੀਆਂ ਕਿਤਾਬਾਂ ਵਿੱਚ ਵਰਤਣ ਤੇ ਪਿੰਡ ਵਿੱਚ ਲਾਇਬ੍ਰੇਰੀ ਖੋਲ੍ਹਣ ਦੇ ਲਈ ਕਹਿੰਦੇ ਹਨ। ਨਾਲ ਹੀ ਉਹ ਇਹ ਕਹਿੰਦੇ ਹਨ ਕਿ ਗੁਰਦੇਵ ਲਾਇਬ੍ਰੇਰੀ ਦਾ ਨਾਮ ਉਸਦੇ ਦਾਦੇ ਦੇ ਨਾਮ 'ਤੇ ਰੱਖੇ, ਪਰ ਪੰਡਿਤ ਹਟਾ ਕੇ ਵਕੀਲ ਲੱਭੂ ਰਾਮ ਰੱਖੇ। ਉਹ ਗੁਰਦੇਵ ਨੂੰ ਹਰ ਸਾਲ ਪਿੰਡ ਆਉਣ ਲਈ ਕਹਿੰਦੇ ਹਨ ਤਾਂ ਕਿ ਉਹ ਪਿੰਡ ਨੂੰ ਨਾ ਭੁੱਲੇ ਤੇ ਪਿੰਡ ਵਿੱਚ ਵੀ ਉਹਨਾਂ ਦਾ ਨਾਂ ਜਿਉਂਦਾ ਰਹੇ। ਇਸ ਪ੍ਰਕਾਰ ਇਸ ਕਹਾਣੀ ਦਾ ਵਿਸ਼ਾ ਮਰਨ ਕੰਢੇ ਪਏ ਇੱਕ ਭਾਰਤੀ ਦੀ ਮਾਨਸਿਕ ਅਵਸਥਾ ਹੈ, ਜਿਸ ਵਿੱਚ ਦੁੱਖ, ਸੁੱਖ, ਪਸ਼ਚਾਤਾਪ ਤੇ ਇੱਛਾਵਾਂ ਛਿਪੀਆਂ ਹੋਈਆਂ ਹਨ। ਇਸ ਕਹਾਣੀ ਦਾ ਵਿਸ਼ਾ ਕਾਫੀ ਹੱਦ ਤੱਕ ਯਥਾਰਥਕ ਤੇ ਮਨੋਵਿਗਿਆਨਕ ਹੈ। ਕਹਾਣੀ ਵਿੱਚ ਕਹਾਣੀਕਾਰ ਇਹ ਵੀ ਦੱਸਦਾ ਹੈ ਕਿ ਭਾਰਤ ਦੇ ਲੋਕਾਂ ਦਾ ਆਪਣੇ ਪਿੰਡ ਤੇ ਸੱਭਿਆਚਾਰ ਦੇ ਨਾਲ ਪਿਆਰ ਇਸ ਪਛੜੇ ਪੰਜਾਬ ਦੀ ਪੂੰਜੀ ਹੈ। ਤੇ ਇਹ ਸੀ ਸਾਡੀ ਪਹਿਲੀ ਕਹਾਣੀ ਅਰਜਨ ਸ਼ੇਰ ਗਡੀਰ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਸੈਕਿੰਡ ਕਹਾਣੀ ਕਰਾਂਗੇ ਏਕਲਵਯ। Thank you.